ਪੇਟ ਸਾਫ਼ ਹੋਣਾ ਬਹੁਤ ਜ਼ਰੂਰੀ ਹੈ ਨਾ, ਪਰ ਕਈ ਲੋਕ ਜਿਹੜੇ ਇਸ ਪ੍ਰੋਬਲਮ ਤੋਂ ਜੂਝ ਰਹੇ ਨੇ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ, ਬਹੁਤ ਦਵਾਈਆਂ ਖਾ ਲਈਆਂ, ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਕੁਝ ਦੱਸੋ।
ਇਹਨੂੰ ਖਾਣ ਨਾਲ ਚੰਗੇ ਚੰਗੇ ਲੋਕਾਂ ਦੀ ਜਿਹੜੀ ਕਹਿੰਦੀ ਸੀ ਢੀਠ ਕਬਜ਼, ਉਹ ਵੀ ਠੀਕ ਹੋਈ ਆ। ਜਿਹੜਾ ਕਾਬਲੀ ਚਣਾ ਹੁੰਦਾ, ਓਨਾ ਕੁ ਤੋੜ ਕੇ ਖਾਣਾ ਰਾਤ ਨੂੰ, ਔਰ 5-7 ਦਿਨਾਂ ਦੇ ਵਿੱਚ ਪੇਟ ਐ ਸਾਫ਼ ਹੁੰਦਾ, ਫਰ ਕਰਕੇ ਸਾਫ਼ ਹੁੰਦਾ, ਔਰ ਬੰਦਾ ਕਹਿੰਦਾ, "ਗੋਇਲ ਸਾਹਿਬ, thank you, ਕਮਾਲ ਹੋ ਗਿਆ।" ਔਰ ਜਿਹੜੇ ਲੋਕ ਕਹਿੰਦੇ ਸੀ ਨਾ 5-5 ਦਿਨ ਹੋ ਗਏ, 6-6 ਦਿਨ ਹੋ ਗਏ, ਟਾਇਲਟ ਆਈ ਹੋਈ ਨਹੀਂ, ਲੈਟਰਿਨ ਆਈ ਹੋਈ ਨਹੀਂ, ਪੇਟ ਐ ਭਰਿਆ ਪਿਆ, ਪਤਾ ਨਹੀਂ ਗੋਇਲ ਸਾਹਿਬ ਕਿੱਧਰ ਨੂੰ ਜਾਣਾ, ਰੱਬ ਨੂੰ ਕਹਿਣਾ ਰੱਬਾ ਮਾਫ ਕਰ ਜੇ ਕੋਈ ਗਲਤੀ ਹੋ ਗਈ, ਨਹੀਂ ਛੁੱਟਦਾ ਖਹਿੜਾ, ਤੇ ਉਹਨਾਂ ਵਾਸਤੇ ਇਹ ਇੱਕ ਅੰਮ੍ਰਿਤ ਰੂਪ ਬਣਿਆ ਹੈ, ਜਿਵੇਂ ਮਿਹਦਾ ਤੇਜ਼ਾਬੀ ਹੋ ਜਾਂਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਜੀਰਾ, ਅਜਵਾਇਣ ਤੇ ਸੌਂਫ, ਇਹ ਤਿੰਨ ਚੀਜ਼ਾਂ ਦਾ ਪਾਊਡਰ ਬਣਾ ਲਓ ਤਵੇ ਤੇ ਰੋਸਟ ਕਰਕੇ। ਕਈ ਕਹਿੰਦੇ ਨੇ ਜੀ ਮੈਨੂੰ ਗਰਮੀ ਹੋ ਗਈ, ਕਈ ਭੈਣਾਂ ਨੇ ਮੈਨੂੰ ਦੱਸਿਆ ਵੀ ਸਾਨੂੰ ਬਲੀਡਿੰਗ ਹੋ ਗਈ, ਕਈ ਭੈਣਾਂ ਨੇ ਦੱਸਿਆ ਵੀ ਮੈਨੂੰ ਮੈਂਸਸ ਪੀਰੀਅਡ ਜ਼ਿਆਦਾ ਹੋਣ ਲੱਗ ਗਏ। ਇਹ ਇੱਕ ਅੰਦਰੋਂ ਕਲੀਨਿੰਗ ਕਰ ਦਿੰਦਾ।
ਜੇਕਰ ਤੁਹਾਡਾ ਪੇਟ ਸਾਫ਼ ਹੈ ਤਾਂ ਤੁਹਾਡਾ ਸਾਰਾ ਦਿਨ ਵਧੀਆ ਨਿਕਲਦਾ ਹੈ। ਜੇ ਪੇਟ ਸਾਫ਼ ਨਹੀਂ ਆ ਤਾਂ ਸਾਰਾ ਦਿਨ ਵਧੀਆ ਨਹੀਂ ਨਿਕਲਦਾ, ਨਾ ਹੀ ਤੁਸੀਂ ਹੈਲਦੀ ਮਹਿਸੂਸ ਕਰਦੇ ਹੋ, ਨਾ ਹੀ ਤੁਹਾਡੇ ਕੋਲ ਕੋਈ ਕੰਮ ਕਾਰ ਕਰ ਹੁੰਦਾ। ਅੱਜ ਉਸੇ ਬਾਰੇ ਗੱਲਬਾਤ ਕਰਾਂਗੇ, ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਆ, ਕਿਵੇਂ ਤੋੜਨੀ ਆ, ਕੀ ਦਵਾਈ ਲੈਣੀ ਆ। ਤੇ ਇੱਕ ਗੱਲ ਹੋਰ ਅਸੀਂ ਕਰਾਂਗੇ, ਜਿਨ੍ਹਾਂ ਲੋਕਾਂ ਨੂੰ ਤੇਜ਼ਾਬ ਬਣਿਆ ਰਹਿੰਦਾ ਹੈ, ਉਹ ਵੀ ਲੋਕ ਇਹ ਵੀਡੀਓ ਜ਼ਰੂਰ ਦੇਖਣ। ਗੱਲਬਾਤ ਕਰਾਂਗੇ, ਸ਼ੁਭਾਸ਼ ਗੋਇਲ ਸਾਡੇ ਨਾਲ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਜਸ, ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਲੋਕ ਪ੍ਰੋਗਰਾਮ ਦੇਖ ਰਹੇ ਆ, ਸਭ ਨੂੰ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਪੇਟ ਸਾਫ਼ ਹੋਣਾ ਬਹੁਤ ਜ਼ਰੂਰੀ ਹੈ ਨਾ, ਪਰ ਕਈ ਲੋਕ ਜਿਹੜੇ ਇਸ ਪ੍ਰੋਬਲਮ ਤੋਂ ਜੂਝ ਰਹੇ ਨੇ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ, ਬਹੁਤ ਦਵਾਈਆਂ ਖਾ ਲਈਆਂ, ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੂੰ ਕੁਝ ਦੱਸੋ ਇਹੋ ਜਿਹਾ।
ਇੱਕ ਤਾਂ ਦੇਖੋ, ਦਵਾਈਆਂ ਦੇ ਮਗਰ ਬਹੁਤ ਲੋਕ ਪੈਂਦੇ ਆ। ਮੈਂ ਕਹਿੰਦਾ ਹੁੰਦਾ ਜੇ ਤੁਸੀਂ ਫਾਈਬਰ ਵਾਲੀਆਂ ਚੀਜ਼ਾਂ ਖਾਂਦੇ ਰਹੋ, ਪੇਟ ਨੂੰ ਫਾਈਬਰ ਮਿਲੇ ਤਾਂ ਪੇਟ ਆਪੇ ਹੀ ਸਾਫ਼ ਹੋ ਜਾਂਦਾ। ਹੁਣ ਲੋਕੀ ਕੀ ਕਰਦੇ ਆ, ਕੋਈ ਉਹ ਖਾ ਲੈਂਦੇ ਆ, ਕੀ ਨਾਂ ਲੈਂਦੇ ਆ, ਇਸਬਗੋਲ, ਕੋਈ ਖਾਂਦਾ ਸਨਾਏ ਦੀ ਪੱਤੀਆਂ ਦਾ ਪਾਊਡਰ। ਮਤਲਬ ਇਹ ਸਾਰੀ ਚੀਜ਼ਾਂ ਇੰਟੈਸਟਾਈਨ ਨੂੰ ਕਮਜ਼ੋਰ ਕਰਦੀਆਂ। ਹੁਣ ਕਈਆਂ ਦਾ ਅਸੀਂ, ਮੈਂ ਨੈਚੁਰੋਪੈਥੀ 'ਚ ਕੰਮ ਕਰਦਾ, ਕਈਆਂ ਦਾ ਅਸੀਂ ਅਨੀਮਾ ਕੀਤਾ। ਹੁਣ ਜਦੋਂ ਅਸੀਂ ਨੈਚੁਰੋਪੈਥੀ 'ਚ ਜਾ ਕੇ ਅਨੀਮਾ ਕਰਦੇ ਹਾਂ ਤਾਂ ਕਿੰਨੇ ਕਿੰਨੇ ਕਿਲੋ ਅਸੀਂ ਮਤਲਬ ਪੇਟ ਚੋਂ ਨਿਕਲਿਆ, ਉਹ ਕੀ ਉਹਨੂੰ ਕਹਿੰਦੇ ਹੁੰਦੇ ਨੇ, ਇਸਬਗੋਲ ਜੰਮਿਆ ਹੋਇਆ ਅੰਤੜੀਆਂ 'ਚ, ਅੰਤੜੀਆਂ 'ਚ ਜੰਮ ਜਾਂਦਾ ਤੇ ਉਹ ਫਿਰ ਉਹਨੂੰ ਗੈਸ ਕਰਦਾ, ਕਬਜ਼, ਗੈਸ, ਐਸਿਡਿਟੀ, ਬਲੋਟਿੰਗ, ਮਤਲਬ ਬੰਦਾ ਪਾਗਲ ਪਰੇਸ਼ਾਨ ਜਿਹਾ ਹੋਇਆ ਰਹਿੰਦਾ ਵੀ ਕਰਾਂ ਤਾਂ ਕੀ ਕਰਾਂ, ਕਿੱਧਰ ਨੂੰ ਜਾਵਾਂ। ਬਸ ਇੰਨਾ ਕੁ ਹੋ ਜਾਂਦਾ ਵੀ ਰਾਤ ਨੂੰ ਖਾ ਲੈਂਦਾ, ਸਵੇਰੇ ਜਿਹੜਾ ਮਾੜਾ ਮੋਟਾ ਮਲ ਨਿਕਲ ਜਾਂਦਾ, ਸਰੀਰ ਹਲਕਾ ਹੋ ਜਾਂਦਾ, ਪਰ ਉਹ ਅੰਦਰ ਜੰਮੀ ਜਾਂਦਾ। ਇਹਦੇ ਵਾਸਤੇ ਨਾ ਸਾਡੇ ਜਿਹੜੇ ਵੈਦ ਆ, ਉਹਨਾਂ ਨੇ ਗ੍ਰੰਥ 'ਚ ਇੱਕ ਨੁਸਖਾ ਲਿਖਿਆ ਸੀ, ਉਹਦੇ ਚੋਂ ਨੁਸਖਾ ਕੱਢਿਆ, ਉਹ ਬਣਾਇਆ। ਦੇਖੋ ਵੀ ਉਹ ਮਹਿੰਗਾ, ਉਹ ਸਸਤਾ ਨੁਸਖਾ ਨਹੀਂ ਹੈਗਾ। ਜੇ ਤੁਸੀਂ ਉਹਦੇ ਤੇ ਫਾਰਮੂਲੇਸ਼ਨ ਪੜ੍ਹੋਗੇ, ਮੰਗਾਓਗੇ, ਬਣਾਓਗੇ, ਤੁਹਾਨੂੰ ਪਤਾ ਲੱਗੂਗਾ ਵੀ ਇਹ ਕੀ ਆ। ਉਹ ਨੁਸਖਾ ਜਿਹੜਾ ਹੈਗਾ, ਉਹਦੇ ਵਿੱਚੋਂ ਤੁਸੀਂ ਐ ਲੱਡੂ ਜਿਹਾ ਬਣਿਆ ਹੋਇਆ, ਇਹਦਾ ਨਾਂ ਰੱਖਿਆ KN modak.
KN ਅੰਮ੍ਰਿਤ ਮੋਦਕ, KN ਦਾ ਮਤਲਬ ਕਬਜ਼ਨਾਸ਼, ਕਬਜ਼ਨਾਸ਼ ਅੰਮ੍ਰਿਤ ਮੋਦਕ ਬਣਾਇਆ ਵੀ ਕਬਜ਼ਨਾਸ਼ ਲਈ, ਕਬਜ਼ ਲਈ ਅੰਮ੍ਰਿਤ ਹੈ ਇਹ, ਕਬਜ਼ ਦੇ ਮਰੀਜ਼ਾਂ ਲਈ। ਇਹ ਹਨੀ ਬੇਸ ਆ, ਇਹਦੇ 'ਚ ਮੇਨ ਜੜੀ ਬੂਟੀਆਂ ਪਾ ਕੇ ਇਹ ਇੱਕ ਲੱਡੂ ਜਿਹਾ ਬਣਦਾ। ਇਹ ਨਾ ਇਹਦੇ ਵਿੱਚ ਐ ਲੱਡੂ ਜਿਹਾ ਹੀ ਪਿਆ, ਦੇਖੋ ਤੁਸੀਂ, ਹੈ ਨਾ। ਇਹਨੂੰ ਅਸੀਂ ਪਹਿਲਾਂ ਰੱਖਿਆ ਸੀ ਕਬਜ਼ ਦਾ ਲੱਡੂ ਨੌ, ਫਿਰ ਕਹਿੰਦੇ ਵੀ ਬੜਾ ਵਧੀਆ ਨਹੀਂ ਲੱਗਦਾ, ਇਹਨੂੰ ਅਪਰੂਵ ਜਦੋਂ ਕਰਾਇਆ ਨਾ ਸਰਕਾਰ ਤੋਂ ਤਾਂ KN ਅੰਮ੍ਰਿਤ ਦੇ ਨਾਮ ਤੇ ਬਣਾਇਆ। ਔਰ ਇਹਦੇ ਵਿੱਚੋਂ ਕੀ ਕਰਨਾ, ਇੰਨਾ ਕੁ ਤੋੜਨਾ ਜੀ, ਛੋਲਿਆਂ ਦੇ ਦਾਣੇ ਜਿੰਨਾ ਕੁ, ਜਿਹੜਾ ਕਾਬਲੀ ਚਣਾ ਹੁੰਦਾ ਓਨਾ ਕੁ ਤੋੜ ਕੇ ਖਾਣਾ ਰਾਤ ਨੂੰ। ਔਰ 5-7 ਦਿਨਾਂ ਦੇ ਵਿੱਚ ਪੇਟ ਐ ਸਾਫ਼ ਹੁੰਦਾ, ਫਰ ਕਰਕੇ ਸਾਫ਼ ਹੁੰਦਾ ਔਰ ਬੰਦਾ ਕਹਿੰਦਾ ਗੋਇਲ ਸਾਹਿਬ thank you, ਕਮਾਲ ਹੋ ਗਿਆ। ਔਰ ਜਿਹੜੇ ਲੋਕ ਕਹਿੰਦੇ ਸੀ ਨਾ 5-5 ਦਿਨ ਹੋ ਗਏ, 6-6 ਦਿਨ ਹੋ ਗਏ, ਟਾਇਲਟ ਆਈ ਹੋਈ ਨਹੀਂ, ਲੈਟਰਿਨ ਆਈ ਹੋਈ ਨਹੀਂ, ਪੇਟ ਐ ਭਰਿਆ ਪਿਆ, ਪਤਾ ਨਹੀਂ ਗੋਇਲ ਸਾਹਿਬ ਕਿੱਧਰ ਨੂੰ ਜਾਣਾ, ਰੱਬ ਨੂੰ ਕਹਿਣਾ ਰੱਬਾ ਮਾਫ ਕਰ ਜੇ ਕੋਈ ਗਲਤੀ ਹੋ ਗਈ, ਨਹੀਂ ਛੁੱਟਦਾ ਖਹਿੜਾ। ਤੇ ਉਹਨਾਂ ਵਾਸਤੇ ਇਹ ਇੱਕ ਅੰਮ੍ਰਿਤ ਰੂਪ ਬਣਿਆ। ਔਰ ਇਹਦੇ 'ਚ ਜਿਹੜੀਆਂ ਜੜੀਆਂ ਬੂਟੀਆਂ ਨੇ, ਜਦੋਂ ਤੁਸੀਂ ਇਹਨੂੰ ਤੋੜ ਕੇ ਮੂੰਹ 'ਚ ਪਾਓਗੇ ਉਹਦਾ ਸਵਾਦ ਤੁਹਾਨੂੰ ਦੱਸੂਗਾ, ਦੇਸੀ ਘਿਓ 'ਚ ਬਣਦਾ ਇਹ। ਇਹਨੂੰ ਖਾਣ ਨਾਲ ਚੰਗੇ ਚੰਗੇ ਲੋਕਾਂ ਦੀ ਜਿਹੜੀ ਕਹਿੰਦੀ ਸੀ ਢੀਠ ਕਬਜ਼, ਉਹ ਵੀ ਠੀਕ ਹੋਈ ਆ। ਜੇ ਤੁਸੀਂ ਕਬਜ਼ ਤੋਂ ਪਰੇਸ਼ਾਨ ਹੋ ਤਾਂ ਇਹਨੂੰ ਜ਼ਰੂਰ ਸਾਡੇ ਗੂਗਲ ਤੇ ਜਾ ਕੇ ਮੰਗਾ ਲਿਓ। ਪਰ ਇਹਦੇ ਨਾਲ ਨਾਲ ਇੱਕ ਵੱਡੀ ਜਿਹੜੀ ਸਮੱਸਿਆ ਉਹ ਤੇਜ਼ਾਬ ਦੀ ਆ। ਹੁਣ ਤੇਜ਼ਾਬ ਵਾਸਤੇ ਮੈਂ ਸ਼ੁਰੂ ਤੋਂ ਕਹਿਣਾ ਵੀ ਤ੍ਰਿਫਲਾ ਅੰਮ੍ਰਿਤ ਪਾਊਡਰ ਜਿਹੜਾ ਹੈਗਾ ਉਹ ਲੈਣਾ। ਤ੍ਰਿਫਲਾ ਅੰਮ੍ਰਿਤ ਪਾਊਡਰ, ਉਹਦੇ ਚ ਤਿੰਨ ਤਰ੍ਹਾਂ ਦਾ ਤ੍ਰਿਫਲਾ, ਇੱਕ ਹਰੜ, ਬਹਿੜਾ ਤੇ ਆਂਵਲਾ, ਤਿੰਨ ਫਲਾਂ ਦਾ ਉਹ ਤ੍ਰਿਫਲਾ, ਹਰੜ 1, ਬਹਿੜਾ 2, ਆਂਵਲਾ 4। ਇਹਨੂੰ 1, 2 ਐਂਡ 4 ਦੀ 4 ਦੀ ਰੇਸ਼ੋ ਬਣਾਉਣਾ, 1, 2 ਐਂਡ 4 ਦੀ ਰੇਸ਼ੋ, 1, 2 ਤੇ 4 ਦੀ ਰੇਸ਼ੋ ਇਹਦੇ ਵਿੱਚ ਜੇ ਬਣਾਵਾਂਗੇ ਤਾਂ ਤੁਸੀਂ ਦੇਖਿਓ ਵੀ ਇਹਦਾ ਇੱਕ ਚਮਚਾ, ਜਿਵੇਂ ਜਿਵੇਂ ਜੈਂਟਸ ਨੇ ਖਾਣਾ ਤਾਂ ਇੱਕ ਚਮਚਾ ਸ਼ਾਮ ਨੂੰ 5 ਵਜੇ ਮੂੰਹ 'ਚ ਰੱਖੋ ਤੇ ਪਾਣੀ ਪੀ ਲਓ। ਜੇ ਗਲੇ ਨੂੰ ਲੱਗ ਰਿਹਾ ਤਾਂ ਪਾਣੀ 'ਚ ਘੋਲ ਕੇ ਪੀ ਲਓ। ਤੇ ਜਿਹੜੀਆਂ ਲੇਡੀਜ਼ ਨੇ, ਸਾਡੀਆਂ ਮਾਤਾ ਭੈਣਾਂ ਨੇ, ਰਾਤ ਨੂੰ ਥੱਕ ਜਾਂਦੀਆਂ ਨੇ ਪੂਰੀ ਤਰ੍ਹਾਂ, ਉਹਨਾਂ ਵਾਸਤੇ ਸ਼ਾਮ ਨੂੰ ਇਹਨੂੰ ਪਾਣੀ ਦੇ ਗਲਾਸ 'ਚ ਭਿਉਂ ਕੇ ਰੱਖ ਦਿਓ, ਕੰਚ ਦਾ ਗਲਾਸ ਹੋਣਾ ਚਾਹੀਦਾ। ਸਵੇਰੇ ਉੱਠ ਕੇ ਉਹਨੂੰ ਘੋਲ ਕੇ ਪੀਣਾ। ਜਦੋਂ ਤੁਸੀਂ ਟਾਇਲਟ ਜਾਣਾ, ਉਹ ਜਾਣ ਤੋਂ ਪਹਿਲਾਂ ਪੀ ਲਓ, ਚਾਹੇ ਜਾ ਕੇ ਆ ਕੇ ਪੀ ਲਓ, ਤਾਂ ਇਹਨੂੰ ਜ਼ਰੂਰ ਪੀਣਾ। ਇਹਦੇ ਨਾਲ ਕੀ ਆ ਕਿ ਤੁਹਾਡੀ ਜਿਹੜੀ ਗੈਸ ਹੈ, ਕਬਜ਼ ਹੈ, ਇਹ ਦੋ ਚੀਜ਼ਾਂ 'ਚ ਬਹੁਤ ਮਦਦ ਮਿਲਦੀ ਆ। ਪਰ ਜਿਨ੍ਹਾਂ ਨੂੰ ਬਣਦਾ ਤੇਜ਼ਾਬ, ਉਹਨਾਂ ਵਾਸਤੇ ਬਹੁਤ ਜਿਹੜੀ ਵਧੀਆ ਚੀਜ਼ ਆ ਤੇਜ਼ਾਬ ਨੂੰ ਖਤਮ ਕਰਨ ਵਾਸਤੇ, ਤੇਜ਼ਾਬੀ ਮਿਹਦੇ ਦੀ ਪ੍ਰੋਬਲਮ ਹੁੰਦੀ ਹੈ, ਜਿਵੇਂ ਮਿਹਦਾ ਤੇਜ਼ਾਬੀ ਹੋ ਜਾਂਦਾ, ਉਹਨਾਂ ਵਾਸਤੇ ਸਭ ਤੋਂ ਵਧੀਆ ਜੀਰਾ, ਅਜਵਾਇਣ ਤੇ ਸੌਂਫ। ਮੈਂ ਦੱਸਿਆ ਜੀਰਾ, ਅਜਵਾਇਣ ਤੇ ਸੌਂਫ, ਇਹ ਤਿੰਨ ਚੀਜ਼ਾਂ ਦਾ ਪਾਊਡਰ ਬਣਾ ਲਓ ਤਵੇ ਤੇ ਰੋਸਟ ਕਰਕੇ। ਇਹਨੂੰ ਬਹੁਤ ਲੋਕਾਂ ਨੇ ਬਣਾ ਕੇ ਰੱਖਿਆ ਹੋਇਆ। ਕਈ ਕਹਿੰਦੇ ਨੇ ਜੀ ਮੈਨੂੰ ਗਰਮੀ ਹੋ ਗਈ, ਕਈ ਭੈਣਾਂ ਨੇ ਮੈਨੂੰ ਦੱਸਿਆ ਵੀ ਸਾਨੂੰ ਬਲੀਡਿੰਗ ਹੋ ਗਈ, ਕਈ ਭੈਣਾਂ ਨੇ ਦੱਸਿਆ ਵੀ ਮੈਨੂੰ ਮੈਂਸਸ ਪੀਰੀਅਡ ਜ਼ਿਆਦਾ ਹੋਣ ਲੱਗ ਗਏ। ਇਹ ਇੱਕ ਅੰਦਰੋਂ ਕਲੀਨਿੰਗ ਕਰ ਦਿੰਦਾ। ਉਸ ਤੋਂ ਬਾਅਦ ਜਿਨ੍ਹਾਂ ਨੂੰ ਇਦਾਂ ਦੀ ਪ੍ਰੋਬਲਮ ਆ ਰਹੀ ਹੈ, ਉਹ ਸੌਂਫ ਡਬਲ ਪਾ ਲਿਓ, ਸੌਂਫ ਡਬਲ ਪਾ ਲਿਓ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਇਹਨੂੰ ਖਾਓ। ਔਰ ਇਹਨੂੰ ਖਾਣ ਦੇ ਨਾਲ ਕੀ ਹੈ ਕਿ ਤੁਹਾਨੂੰ ਜਿਹੜੀ ਬਹੁਤ ਜ਼ਿਆਦਾ ਤੇਜ਼ਾਬ ਬਣਦਾ, ਬਹੁਤ ਜ਼ਿਆਦਾ ਐਸਿਡਿਟੀ ਬਣਦੀ ਆ, ਉਹ ਖਤਮ ਹੋ ਜਾਂਦੀ ਹੈ। ਔਰ ਦੂਜੀ ਗੱਲ, ਜਿਹੜੀ ਸਾਡੇ ਵੈਦ ਬਣਾਉਂਦੇ ਨੇ ਦਵਾਈਆਂ, ਉਹ ਬਹੁਤ ਵਧੀਆ ਨੇ ਔਰ ਕਮਾਲ ਦੀਆਂ ਨੇ। ਉਹ 'ਚ ਚਿੱਤਰਕ ਚੁਤਰਕ ਪਾ ਕੇ ਵਧੀਆ ਚੀਜ਼ ਬਣਦੀ ਆ। ਉਹ ਜਿਹੜੇ ਚਿੱਤਰਕ ਵਗੈਰਾ ਨੇ ਨਾ, ਤੁਸੀਂ ਗੂਗਲ ਤੇ ਲਿਖਿਓ ਵੀ ਗੋਇਲ ਸਾਹਿਬ ਐਵੇਂ ਬੋਲੇ, ਚਿੱਤਰਕ ਆਪਣੀਆਂ ਆਮ ਚੀਜ਼ਾਂ ਨੇ ਪੰਸਾਰੀ ਦੀਆਂ, ਉਹ ਪਾ ਕੇ ਜਿਹੜੀਆਂ ਬਣਦੀਆਂ ਨੇ ਗੋਲੀਆਂ, ਪਾਊਡਰ ਵਗੈਰਾ, ਉਹ ਤੁਹਾਨੂੰ ਦਿਆਂਗੇ। ਉਹ ਤੁਸੀਂ ਜਦੋਂ ਵੀ ਆਉਂਦੇ ਹੋ ਲੈ ਕੇ ਜਾਓ। ਇੱਕ ਸਾਡੇ ਕੋਲੇ ਬੋਟਲ ਬਣਦੀ ਆ, ਉਹਦਾ ਨਾਮ ਰੱਖਿਆ ਲਾਈਫ ਜਕਾਸ। ਉਹ ਮਤਲਬ ਲਾਈਫ ਜਕਾਸ ਦਾ ਮਤਲਬ ਕੀ ਆ ਕਿ ਐਸਿਡਿਟੀ ਨੂੰ ਖਲਾਸ ਕਰ ਦਿੰਦਾ ਉਹ। ਐਡੀ ਵਧੀਆ ਬੋਤਲ ਆ। ਔਰ ਉਹਨੂੰ ਜਦੋਂ ਅਸੀਂ ਸਵੇਰੇ ਕਹਿੰਦੇ ਆ ਵੀ 20 ml, ਮਤਲਬ 4 ਚਮਚੇ ਪਾ ਕੇ ਪਾਣੀ 'ਚ, ਕੋਸੇ ਜਿਹੇ ਪਾਣੀ 'ਚ ਪੀ ਲਾ ਤੇ ਸ਼ਾਮ ਤੱਕ ਐਸਿਡਿਟੀ ਨਹੀਂ ਹੁੰਦੀ। ਉਹ ਇੱਕ ਸਭ ਤੋਂ ਵਧੀਆ ਚੀਜ਼ ਆ। ਔਰ ਜਿਨ੍ਹਾਂ ਦੇ ਘਰਾਂ 'ਚ ਵੀ ਗਈ ਆ, ਇੱਕ ਬੋਤਲ ਗਈ ਸੀ, ਉਸ ਤੋਂ ਬਾਅਦ ਉਹ ਕਹਿੰਦੇ ਜੀ ਡੱਬਾ ਹੀ ਦੇ ਦਿਓ, ਡੱਬੇ 'ਚ 6 ਬੋਤਲਾਂ ਹੁੰਦੀਆਂ ਨੇ, ਕਿਉਂਕਿ ਸਾਰੇ ਪਰਿਵਾਰ ਨੂੰ ਲੋੜ ਆ। ਔਰ ਇਹਨਾਂ ਚੀਜ਼ਾਂ ਨੂੰ ਪੀਣ ਨਾਲ, ਖਾਣ ਨਾਲ ਕੋਈ ਨੁਕਸਾਨ ਵੀ ਨਹੀਂ ਹੁੰਦਾ, ਫਾਇਦਾ ਹੀ ਹੁੰਦਾ। ਤਾਂ ਇਹ ਸੀਗਾ ਕਬਜ਼ ਔਰ ਐਸਿਡਿਟੀ ਦੇ ਉੱਤੇ ਪ੍ਰੋਗਰਾਮ ਕਿ ਜਿਨ੍ਹਾਂ ਨੂੰ ਤੇਜ਼ਾਬ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਕਬਜ਼ ਬਹੁਤ ਸਟਰੋਂਗਲੀ ਰਹਿੰਦੀ ਆ, ਉਹਨਾਂ ਵਾਸਤੇ ਇਹ ਦਵਾਈਆਂ ਬਹੁਤ ਕੰਮ ਦੀਆਂ ਨੇ।
ਬਹੁਤ ਬਹੁਤ ਸ਼ੁਕਰੀਆ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਹੋਰ ਵਧੇਰੇ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਤੁਸੀਂ ਦੇਖ ਰਹੇ ਹੋ Live Punjabi TV.